ਐਡੀ ਸੋਹਣੀ ਦੇਹ ਬਣਾਤੀ, ਤਾਂ ਉਹਨੂੰ ਕਹੀਦਾ ਵਾਹ ਵਾਹ ਵਾਹ। ਆ ਬੂੰਦ ਤੋਂ ਬਣਾਇਆ ਹੋਇਆ ਐਡਾ ਸਰੀਰ ਹੈ। ਫਿਰ ਇਹਨੂੰ ਘੜਨ ਲੱਗਿਆ, ਘੜੰਦੋ ਛੇ ਮਾਹ ਤੜੰਦੋ ਇੱਕ ਛਿਣ। ਜਦੋਂ ਸਰੀਰ ਦੀ ਰਚਨਾ ਕੀਤੀ, ਜਿਨ ਰਚ ਰਚਿਆ ਪੁਰਖ ਵਿਧਾਤੇ, ਨਾਲੇ ਹਉਮੈ ਪਾਈ। ਪਹਿਲਾ ਰੋਗ ਸਾਨੂੰ ਮਾਂ ਦੇ ਗਰਭ 'ਚ ਲੱਗਿਆ, ਉਹ ਕਿਹੜਾ? ਹਉਮੈ ਦਾ। ਹੁਣ ਹਉਮੈ ਤੇ ਅਭਿਮਾਨ ਇਹਨਾਂ ਦਾ ਫਰਕ ਹੈ। ਹਉਮੈ ਹੋਰ ਚੀਜ਼ ਹੈ, ਅਭਿਮਾਨ ਹੰਕਾਰ ਹੋਰ ਹੈ। ਇਹ ਅਲੱਗ-ਅਲੱਗ। ਹੁਣ ਆਪਾਂ ਤਾਂ ਹਉਮੈ ਹੰਕਾਰ ਨੂੰ ਹੀ ਕਹਿੰਦੇ ਆ। ਨਹੀਂ, ਹੰਕਾਰ ਤਾਂ ਕਿਸੇ ਵਸਤੂ ਦਾ ਹੁੰਦਾ ਹੈ। ਸਰੀਰ ਸੋਹਣਾ ਉਹਦਾ ਹੰਕਾਰ ਹੈ, ਧਨ ਦਾ ਹੰਕਾਰ ਹੈ। ਲੇਕਿਨ ਹਉਮੈ ਹੈ ਜਦੋਂ ਜੀਵ ਤੇ ਪਰਮਾਤਮਾ ਦੀ ਵਿੱਥ ਪੈ ਗਈ। ਹਉਮੈ ਦਾ ਭਾਵ ਹੈ ਦੂਜਾਪਨ। ਜਦੋਂ ਸਾਡੇ ਤੇ ਰੱਬ ਵਿਚਾਲੇ ਕੰਧ ਨਿਕਲ ਗਈ, ਉਹਦਾ ਨਾਂ ਹਉਮੈ ਹੈ। ਜਿਨ ਰਚ ਰਚਿਆ ਪੁਰਖ ਵਿਧਾਤੇ, ਇਹ ਸਰੀਰ ਨੂੰ ਘੜਨ ਤੇ ਛੇ ਮਹੀਨੇ ਲਾਏ, ਫਿਰ ਨਾਲੇ ਹਉਮੈ ਪਾਈ। ਨਾਲ ਹੀ ਵਾਹਿਗੁਰੂ ਨੇ ਇਹਦੇ ਚ ਪਹਿਲਾ ਰੋਗ ਹਉਮੈ ਦਾ ਪਾਤਾ। ਤੇ ਮਹਾਰਾਜ ਕਹਿੰਦੇ ਜਿਹੜਾ ਹੁਕਮ ਨੂੰ ਬੁੱਝ ਲੈਂਦਾ ਹੈ, ਹੁਕਮ ਕੀ ਹੈ? ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਏ। ਹੁਕਮੀ ਹੋਵਣ ਜੀ, ਹੁਕਮ ਮਿਲੈ ਵਡਿਆਈ। ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁੱਖ ਪਾਈਐ। ਤੇ ਅੱਗੇ ਜਾ ਕੇ ਫੈਸਲਾ ਦੇ ਦਿੱਤਾ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਈ। ਆ ਹੈ ਹੁਕਮ ਬੁੱਝਣਾ। ਕਹਿੰਦੇ ਭਾਣੇ 'ਚ ਚੱਲਣਾ, ਹੁਕਮ 'ਚ ਚੱਲਣਾ, ਹਉਮੈ ਨੂੰ ਛੱਡ ਦੇਣਾ। ਜਨਮ ਮਰਨ ਉਸੀ ਕੋ ਹੈ ਰੇ, ਕਿਹਨੂੰ? ਹਉਮੈ ਨੂੰ। ਜੰਮਦਾ ਮਰਦਾ ਕੌਣ ਹੈ? ਹਉਮੈ।